ਸਰੀਕਾ ਨੇ ਕਿਵੇਂ ਖਹਿਬਾਜੀ 'ਚ ਕਰਵਾਇਆ Black Magic ਤਾਂਤਰਿਕ ਤੋਂ, ਤੇ baba deep singh ji ਨੇ ਕਿਵੇਂ ਹੱਥ ਦੇ ਕੇ ਰੱਖਿਆ ਕੀਤੀ। ਅੱਜ ਦਾ ਇਹ ਟੌਪਿਕ ਹੈ। ਸਵਾਗਤ ਹੈ ਸਾਰੀ ਸਾਧ ਸੰਗਤ ਦਾ BRAHM BACHITTAR channel ਤੇ। ਤੁਹਾਨੂੰ ਵਧੀਆ ਸਾਧ ਸੰਗਤ ਜੀ, ਜਿਵੇਂ ਮੰਨ ਲਾ ਆਪਣੇ ਆਪ 'ਚ ਗੁਆਂਢੀਆਂ ਨਾਲ ਨਹੀਂ ਬਣਦੀ, ਆਪਣੀ ਸਰੀਕੇਬਾਜੀ 'ਚ ਨਹੀਂ ਬਣਦੀ, ਪਿੰਡ 'ਚ ਨਹੀਂ ਬਣਦੀ, ਉਹ ਦੁਸ਼ਮਣੀਆਂ ਪੈ ਜਾਂਦੀਆਂ ਛੋਟੀ ਛੋਟੀਆਂ ਗੱਲਾਂ ਖਾਤਰ, ਹੈ ਨਾ। ਇੱਦਾਂ ਹੀ ਉਹਨਾਂ ਦੇ ਮੰਨ ਲਾ ਸ਼ਰੀਕ ਸੀਗੇ ਬੰਦਿਆਂ ਦੇ, ਨਾਂ ਤਾਂ ਉਹਨਾਂ ਨੇ ਕਿਹਾ ਵੀ ਸਾਡਾ ਨਾਂ ਦੱਸਿਓ ਵੀ ਸਟੋਰੀ ਦੇ ਵਿੱਚ, ਅਤੇ ਇਹਨੂੰ ਆਪਾਂ ਨਾਂ ਨਹੀਂ ਲੈਂਦੇ ਬੰਦਿਆਂ ਦਾ ਜਿਨ੍ਹਾਂ ਨੇ ਵੀਰ ਨੇ ਸਟੋਰੀ ਭੇਜੀ ਆ, ਤੋਂ ਸਟੋਰੀ ਤੁਹਾਨੂੰ ਦੱਸ ਰਹੇ ਹਾਂ। ਅਤੇ ਉਹਨਾਂ ਦੀ ਦੁਸ਼ਮਣੀਦਾਰੀ ਸੀਗੀ ਮੰਨ ਲਾ ਆਪਦੀ ਸ਼ਰੀਕੇਬਾਜੀ 'ਚ, ਅਤੇ ਉਹਨਾਂ ਨੇ ਮੰਨ ਲਾ ਕਿਸੇ ਤਾਂਤਰਿਕ ਤੋਂ ਟੂਣਾ ਟੱਪਣਾ ਉਹਨਾਂ ਦੇ ਕਰਾ ਤਾ, ਦੂਜਿਆਂ ਦੇ, ਆਪਦੇ ਸ਼ਰੀਕਾਂ ਦੇ, ਜਿਨ੍ਹਾਂ 'ਚ ਬਣਦੀ ਨਹੀਂ ਸੀ, ਜਿਹੜੇ ਵੀਰ ਨੇ ਮੈਨੂੰ ਸਟੋਰੀ ਭੇਜੀ ਉਹਨਾਂ ਦੇ। ਅਤੇ ਉਹਨਾਂ ਦੇ ਬਹੁਤ ਮੰਨ ਲਾ ਕੰਮ ਡਾਊਨ ਹੋ ਗਿਆ, ਅਤੇ ਹੋਰ ਉਹਦੀ ਵਾਈਫ ਨੂੰ ਕਸਰ ਹੋਣ ਲੱਗ ਗਈ ਇੱਦਾਂ, ਹੈ ਨਾ। ਪਰ ਮੈਂ ਵਹਿਮਾਂ ਭਰਮਾਂ 'ਚ ਨਹੀਂ ਪਾਲਦਾ। ਮੈਂ baba deep singh ji ਦੀ ਇਹ ਕੌਤਕ ਜਿਹੜੀ ਹੁੰਦੀ ਆ, ਉਹ ਜਿਹੜੀ ਵਾਪਰਦੇ ਸੰਗਤ ਨਾਲ ਉਹ ਆਪਣਾ ਸਟੋਰੀ ਭੇਜਦਾ, ਉਹ ਸ਼ੇਅਰ ਕਰਦਾ ਹੁੰਦਾ। ਇਹ ਵਹਿਮ ਭਰਮ 'ਚ ਪਾਉਣਾ ਮੇਰਾ ਇਹ ਕੰਮ ਨਹੀਂ ਆ। ਅਤੇ baba deep singh ji ਨੇ ਮੰਨ ਲਾ ਉੱਥੇ ਰਕਸ਼ਾ ਕੀਤੀ ਉਹ ਪਰਿਵਾਰ ਦੀ। ਅਤੇ 20 ਦਿਨ ਹੋ ਗਏ ਸੀ ਇਹ ਕੰਮ ਹੁੰਦੇ ਨੂੰ, ਮੰਨ ਲਾ ਕਸਰ ਹੋ ਜਾਣੀ ਰੋਜ਼, ਇੱਦਾਂ ਹੋ ਜਾਣਾ। ਅਤੇ ਉਹਨਾਂ ਦੀ ਕੁਛ ਮੰਨ ਲਾ ਤਾਂਤਰਿਕ ਤੋਂ ਉਹਨਾਂ ਨੇ ਚੇਲੇ ਤੋਂ ਉਹਨਾਂ ਦੇ ਕਰਵਾ ਤਾ ਸੀਗਾ। ਅਤੇ baba deep singh ji ਨੂੰ ਬਹੁਤ ਮੰਨਦੇ ਸੀ ਉਹ, baba deep singh ji ਦੀ ਜੋਤ ਲਾਉਂਦੇ ਰੋਜ਼। ਅਤੇ ਉਹ ਤੋਂ ਬਾਅਦ 'ਚ ਦਰਬਾਰ ਸਾਹਿਬ ਵੀ ਜਾ ਕੇ ਆਏ ਨੇ, ਸਿੰਘ ਸ਼ਹੀਦਾਂ ਗੁਰਦੁਆਰਾ ਵੀ ਜਾ ਕੇ baba deep singh ji ਦੇ ਉੱਥੇ ਚੁਪਹਿਰਾ ਸਾਹਿਬ ਕੱਟ ਕੇ ਆਏ ਨੇ। ਅਤੇ ਚੁਪਹਿਰਾ ਸਾਹਿਬ ਉੱਥੇ ਉਹਨਾਂ ਨੇ 11 ਦਿਨ ਕੱਟਿਆ। ਅਤੇ 11ਵੇਂ ਦਿਨ ਜਦੋਂ ਬਾਬਾ ਦੀ ਉਹ ਘਰੇ ਆਏ ਉੱਥੋਂ ਸਿੰਘ ਸ਼ਹੀਦਾਂ ਗੁਰਦੁਆਰੇ ਤੋਂ, ਅਤੇ 11ਵੇਂ ਦਿਨ ਸਾਰਾ ਕੁਛ ਬੰਦ ਹੋ ਗਿਆ, ਕਸਰ ਕੁਸਰ ਹੋਣੀ ਬੰਦ ਹੋ ਗਈ। ਹੋਰ ਜਿਹੜਾ ਕੋਈ ਕੰਮ ਉਹਨਾਂ ਠੰਡਾ ਪਿਆ ਸੀਗਾ ਉਹ ਚੱਲ ਪਿਆ, ਬਿਜ਼ਨਸ ਉਹਨਾਂ ਦਾ ਜਿਹੜਾ ਠੱਪ ਹੋ ਗਿਆ ਸੀਗਾ ਉਹ ਚੱਲ ਪਿਆ। ਮੈਂ ਇਹੀ ਦੱਸਣਾ ਚਾਹੁੰਦਾ ਕਿ baba deep singh ji ਦੀ ਕਿਰਪਾ ਬਹੁਤ ਹੁੰਦੀ ਹੈ, ਪਹਿਰਾ ਹੁੰਦਾ ਹੈਗਾ ਉੱਥੇ, ਜਿੱਥੇ ਆਪਾਂ baba deep ਸਿੰਘ ਨੂੰ ਜਿਹੜੇ ਘਰੇ ਮੰਨਦੇ ਆ ਨਾ, ਉਸ ਘਰੇ ਪਹਿਰਾ ਲੱਗ ਜਾਂਦਾ ਸਿੰਘ ਸ਼ਹੀਦ ਫੌਜਾਂ ਦਾ। ਅਤੇ ਇਹ ਕੋਈ ਮਾੜੀ ਮੋਟੀ ਗੱਲ ਨਹੀਂ। ਜੇ ਕੋਈ ਉੱਥੇ ਉਹ ਨਾ ਕਿਸੇ ਮੰਨ ਲਓ baba deep ਸਿੰਘ ਨੂੰ ਮੰਨਦੇ ਹੁੰਦੇ ਤਾਂ ਉਹਨਾਂ ਦਾ ਬਹੁਤ ਬੁਰਾ ਹਾਲ ਹੋਣਾ ਸੀਗਾ। ਅਤੇ baba deep singh ji ਨੇ ਰਕਸ਼ਾ ਕੀਤੀ ਆ। ਕੋਈ ਮਾੜੀ ਚੀਜ਼, ਕੋਈ ਮਾੜੀ ਭੂਤ ਪ੍ਰੇਤ ਘਰ ਦੇ ਵਿੱਚ ਐਂਟਰ ਨਹੀਂ ਹੁੰਦੇ ਜਿੱਥੇ baba deep singh ji ਦੀ ਜੋਤ ਲੱਗਦੀ ਹੋਵੇ, ਦੂਰ ਭੱਜਦੇ ਨੇ, ਕਿਉਂਕਿ baba deep singh ji ਦੀ ਸ਼ਕਤੀ ਬਹੁਤ ਹੈ। ਸਿੰਘ ਸ਼ਹੀਦ ਫੌਜਾਂ ਦਾ ਪਹਿਰਾ ਹੁੰਦਾ ਨਾਲ, ਠੀਕ ਹੈ। ਕਈ ਕਈ ਵਾਰ ਤਾਂ ਸੰਗਤ ਨਾਲ ਇੱਦਾਂ ਵੀ ਹੋਇਆ ਕਿ ਉਹਨਾਂ ਨੂੰ ਮਹਿਸੂਸ ਹੋਇਆ ਕਿ ਰਾਤ ਨੂੰ 10 ਵਜੇ ਸਿੰਘ ਸਾਡੇ ਘਰੇ ਫਿਰਦੇ ਨੇ ਬਰਛੇ ਲੈ ਕੇ, ਅਤੇ ਸਵੇਰੇ 4 ਵਜੇ ਉਹ ਮੰਨ ਲਾ ਗਾਇਬ ਹੋ ਜਾਂਦੇ ਨੇ। ਕਈ ਸੰਗਤਾਂ ਦੇ ਮਤਲਬ ਮੈਨੂੰ ਆਈਆਂ ਹੋਈਆਂ ਇੱਦਾਂ ਦੀਆਂ ਗੱਲਾਂ, ਇਹ ਵੀ ਤੁਹਾਡੇ ਸਾਹਮਣੇ ਲੈ ਕੇ ਆਵਾਂਗਾ ਆਉਣ ਵਾਲੇ ਟਾਈਮ 'ਚ। ਅਤੇ ਅੱਜ ਦਾ ਇਹ ਟੋਪਿਕ ਸੀ ਵੀ baba deep singh ਨੇ ਰਕਸ਼ਾ ਦੇਖੋ ਕਿਵੇਂ ਕਰੀ ਆ। ਤੁਸੀਂ ਯਕੀਨ ਕਰਿਆ ਕਰੋ baba deep singh ji 'ਤੇ, baba deep singh ji ਹੱਥ ਦੇ ਕੇ ਰੱਖਦੇ ਨੇ, ਇਹ ਸੰਗਤ ਆਪ ਦੱਸ ਰਹੀ ਹੈ ਮੈਨੂੰ। ਅਤੇ ਜਿਵੇਂ ਮੈਂ ਆਹੀ ਵੀਡੀਓ 'ਚ ਕਹਿਣਾ ਹੁੰਦਾ ਕਿ ਕਾਫੀ ਵੀਰਾਂ ਭੈਣਾਂ ਨੇ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ, ਉਹ ਵੀਡੀਓ ਆਪਣੀਆਂ ਦੇਖਦੇ ਆ, ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਅਤੇ ਸ਼ੇਅਰ ਕਰ ਦਿਆ ਕਰੋ ਅਤੇ ਕਮੈਂਟਾਂ ਦੇ ਵਿੱਚ ਧੰਨ ਧੰਨ baba deep singh ji ਜ਼ਰੂਰ ਲਿਖ ਦਿਆ ਕਰੋ। ਜਿਵੇਂ ਮੈਂ ਦੱਸਦਾ ਹੁੰਦਾ ਕਿ ਜੀ ਕਿਸੇ ਵੀਰ ਭੈਣ ਨੇ ਸਟੋਰੀ ਭੇਜਣੀ ਆ, ਆਹੀ ਵੀਡੀਓ ਦੇ ਥੱਲੇ ਆਪਦਾ WhatsApp number ਤੁਸੀਂ ਸ਼ੇਅਰ ਕਰ ਸਕਦੇ ਹੋ, ਨਾਲ ਲਿਖ ਸਕਦੇ ਹੋ ਵੀਰੇ ਅਸੀਂ ਹੱਡ ਬੀਤੀ ਦੱਸਣੀ ਆ, ਸਾਡੇ ਨਾਲ ਕੰਟੈਕਟ ਕਰੋ, ਸਾਡੀ ਟੀਮ ਤੁਹਾਡੇ ਨਾਲ ਕੰਟੈਕਟ ਕਰੂਗੀ ਅਤੇ ਫਿਰ ਤੁਸੀਂ ਸਾਨੂੰ ਹੱਡ ਬੀਤੀ ਆਪਦੀ WhatsApp 'ਤੇ ਵੋਇਸ ਦੇ ਰੂਪ 'ਚ ਦੱਸ ਸਕਦੇ ਹੋ, ਫਿਰ ਅਸੀਂ ਉਹ ਸਾਧ ਸੰਗਤ ਦੇ ਸਾਹਮਣੇ ਲੈ ਕੇ ਆਵਾਂਗੇ। ਸਾਰੀ ਸਾਧ ਸੰਗਤ ਦਾ ਐਂਡ ਤੱਕ ਵੀਡੀਓ ਦੇਖਣ ਲਈ ਧੰਨਵਾਦ। ਕਮੈਂਟਾਂ 'ਚ baba deep singh ji, ਧੰਨ ਧੰਨ baba deep singh ji ਜ਼ਰੂਰ ਲਿਖ ਦਿਓ।